ਜੰਡਾ ਹੋ ਗੁਣਾ ਉਹ ਉਹ ਲੈ ਗਏ ਇਸ ਲਈ ਇੱਥੇ ਹੋਲੀ ਮਨਾਉਣ ਲਈ ਮੇਰੇ ਬੇਟੇ ਨਾਲ ਆ ਰਹੇ ਸੀ ਰਾਤੀ 12:22 ਉਹਨੇ ਮੈਨੂੰ ਕਾਲ ਕੀਤਾ ਕਿ ਦੇਵੀ ਮੈਂ ਮੈਂ ਘਰਾਵਿਆਂ ਪਹੁੰਚ ਗਿਆ ਪਟਿਆਲੇ ਤੇ ਤੁਸੀਂ ਕੁਝ ਬਣਾ ਸਕੋਗੇ ਮੈਂ ਕਿਹਾ ਜੀ ਤੁਸੀਂ ਖਾ ਕੇ ਆ ਜਾਓ ਸਾਰੇ ਜਆ ਬੰਦਿਆਂ ਨੂੰ ਰਾਤੀ ਉਠਾਣਾ ਠੀਕ ਨਹੀਂ ਹੈ ਆ ਕੇ ਆ ਜੋ ਕਹਿੰਦੇ ਮੈਨੂੰ ਭੁੱਖ ਨਹੀਂ ਲੱਗੀ ਅੰਗਦ ਨੂੰ ਥੋੜੀ ਜੀ ਹੈ ਮੈਂ ਕਿਹਾ ਮੈਗੀ ਖਾ ਕੇ ਆ ਜਾਓ ਕਹਿੰਦੇ ਠੀਕ ਹੈ ਉਹ ਗਏ ਹਰਬੰਸ ਟਾਬਾ ਜਿੱਥੇ ਮੁਰਜਿੰਦਰ ਦੇ ਬਾਦ ਉੱਥੇ ਮੈਗੀ ਖਾ ਰਹੇ ਸੀ ਗੱਡੀ ਦੇ ਉੱਪਰ ਮੈਗੀ ਰੱਖਿਆ ਹੋਇਆ ਸੀ ਉਹਨਾਂ ਦੇ ਨਾਲ ਹੋਰ ਵੀ ਕੁਝ ਬੰਦੇ ਸੀਗੇ ਉਹਨਾਂ ਨੇ ਮੈਗੀ ਖਾਈ ਮੈਗੀ ਖਾਂਦੇ ਦੇ ਇੱਕ ਤਸੀ ਵੀਡੀਓ ਦੇਖੀ ਉਹਨੇ ਉਲਟੇ ਸਾਈਡ ਤੋਂ ਸਿੱਧੇ ਸਾਈਡ ਤੋਂ ਨਹੀਂ ਉਲਟੇ ਸਾਈਡ ਤੋਂ ਇੱਕ ਪੁਲਿਸ ਦੀ ਗੱਡੀ ਇੱਕ ਸਪੋਰਟਿਓ ਐਂਡ ਫਿਰ ਇੱਕ ਫੋਰਚੂਨਰ ਆਂਦੀ ਹੈ ਜਿਸ ਵਿੱਚ ਇਨਸਪੈਕਟਰ ਨਿਕਲ ਕੇ ਆਂਦਾ ਹੈ ਹਰਜਿੰਦਰ ਢਿੱਲੋਂ ਇਨਸਪੈਕਟਰ ਤੇ ਉਸਨੂੰ ਬਣੀ ਗੁੰਡਾ ਨਿਕਲ ਕੇ ਆਂਦਾ ਹੈ ਹਰਜਿੰਦਰ ਢਿੱਲੋਂ ਗੁੰਡਾ ਦੂਜਾ ਆਂਦਾ ਹੈ ਰੋਨੀ ਗੁੰਡਾ ਤੀਜਾ ਆਂਦਾ ਹੈ ਗੋਰਾ ਅੱਪਾ ਬੇਟਾ ਰੇ ਗੁੰਡਾ ਸੁਮਿੰਦਰ ਸਿੰਘ ਗੁੰਡਾ ਤੇ ਇਹ ਗੁੰਡੇ ਨਿਕਲ ਕੇ ਆਂਦੇ ਹਰਜਿੰਦਰ ਢਿੱਲੋਂ ਕਹਿੰਦਾ ਗਾਲਾਂ ਕੱਢਦੇ ਹੋਏ ਸਾਨੂੰ ਗੱਡੀਆਂ ਸਾਈਡ ਚਲਾਓ ਲੱਤਾ ਚੱਕ ਦਾਂਗੇ ਫਲਾਂਟੀ ਬਹੁਤ ਗੰਨੀ ਗਾਲਾਂ ਕੱਢ ਰਿਹਾ ਸੀ ਵਿੱਚ ਮੈਂ ਮਾਈਕ ਤੇ ਚਾਂਦੀ ਐਜ਼ ਅ ਲੇਡੀ ਮੇਰੇ ਹਸਬੰਦ ਨੇ ਉਸ ਨੂੰ ਕਿਹਾ ਤੁਸੀਂ ਗੱਡੀ ਸਾਈਡ ਤੇ ਕਰਨ ਕਹਿ ਸਕਦੇ ਹੋ ਤੁਸੀਂ ਵੀਡੀਓ ਤੇ ਦੇਖਿਆ ਨਾ ਉਹ ਗੱਡੀ ਕੋਈ ਰੋਡ ਤੇ ਨਹੀਂ ਖੜੀ ਸੀ ਮੇਰੇ ਹਸਬੰਦ ਦੀ ਜਿੱਦਾਂ ਬਾਕੀਆਂ ਗੱਡੀਆਂ ਟੇਢੀਆਂ ਖੜੀਆਂ ਉਦਾਂ ਹੀ ਖੜੀਆ ਰੋਡ ਬਲਾਕ ਵੀ ਨਹੀਂ ਕੀਤਾ ਸੀਗਾ ਫਿਰ ਉਹਨਾਂ ਨੇ ਕਿਹਾ ਆਈ ऍम ਅ ਅਮੀ ਆਫੀਸਰ ਬੱਚੇ ਤੁਸੀਂ ਇਹ ਕਹਿ ਸਕਦੇ ਹੋ ਗੱਡੀ ਸਾਈਡ ਕਰੋ ਪਰ ਤੁਸੀਂ ਗਾਲ੍ਹਾਂ ਨਹੀਂ ਕੱਢ ਸਕਦੇ ਤੇ ਕਹਿੰਦਾ ਬੜੀ ਤੇਰੀ ਅਸਰੀ ਹੈ ਠੀਕ ਹੈ ਤੇ ਨਾਲ ਵਾਟ ਹੀ ਡਿਡ ਵਾਸ ਇਥੋਂ ਦੀ ਆਂਦਾ ਰੋਨੀ ਅਜੇ ਇਹ ਗੱਲ ਹੀ ਕਰ ਰਹੀ ਸੀ ਹਰਜਿੰਦਰ ਨਾਲ ਰੋਨੀ ਨੇ ਇਹ ਤੂੰ ਮੁੱਕਾ ਮਾਰਿਆ ਮੇਰੇ ਹਸਬੰਦ ਦੇ ਨੱਕ ਦੇ ਕੋਲ ਚਸ਼ਮਾ ਟੁੱਟਿਆ ਉਹ ਬੋਨਟ ਤੇ ਉੱਪਰ ਟਿਕੇ ਔਰ ਉਥੋਂ ਥੱਲੇ ਟਿਕੇ ਕਿਉਂਕਿ ਜਦੋਂ ਇੱਥੇ ਵਿੱਚ ਕੋਈ ਵੀ ਛੋਟ ਆ ਜਾਏ ਤੇ ਬੰਦਾ ਬਲੈਕ ਆਊਟ ਹੋ ਜਾਂਦਾ ਹੈ ਐਨੋ ਬਲੈਕ ਆਊਟ ਹੋਏ ਮੇਰੇ ਬੇਟਾ ਇਨਫੈਕਟ ਮੇਰੇ ਹਸਬੰਦ ਨੇ ਮੇਰੇ ਬੇਟੇ ਨੂੰ ਕਿਹਾ ਕਿ ਥੋੜੀ ਗੱਡੀ ਅੱਗੇ ਕਰੋ ਇੱਥੇ ਖੜਾ ਸੀ ਜੇ ਰੋਨੀ ਹੋ ਹਰਜਿੰਦਰ ਸਾਈ ਨੇ ਕਿਸੀ ਉਹ ਲੈ ਕੇ ਆ ਗਏ ਡੰਡੇ ਇਹ ਵਿਚਾਰਾ ਆਪਣਾ ਪਿਓ ਨੂੰ ਚੱਕਣ ਦੀ ਕੋਸ਼ਿਸ਼ ਕਰ ਰਿਹਾ ਤੇ ਇਸ ਨੂੰ ਡੰਡੇ ਮਾਰ ਦੇਗੇ ਇਸ ਨੇ ਬਹੁਤ ਮੁਸ਼ਕਿਲ ਨਾਲ ਆਪਣੇ ਪਿਓ ਨੂੰ ਗੱਡੀ ਦੀ ਸੀਟ ਤੇ ਬਿਠਾਇਆ ਇਹਨਾਂ ਨੇ ਇਸ ਦਾ ਵਾਲ ਫੜਿਆ ਵਾਲ ਫੜ ਕੇ ਇੱਕ ਸਰਦਾਰ ਦੇ ਵਾਲ ਫੜ ਕੇ ਉਸ ਨੂੰ ਖਿੱਚਿਆ ਹੋਰ ਰਾਜਿੰਦਰ ਹਸਪੀਟਲ ਦੇ ਗੇਟ ਦੇ ਸਾਹਮਣੇ ਲੈ ਕੇ ਗਿਆ ਹੋਰ ਉੱਥੇ ਤੁਸੀਂ ਦੇਖ ਕਿਰੇ ਹੋਸਟਲ ਮੇਰੇ ਬੇਟੇ ਨੇ ਗੰਦੇ ਖਾਂਦੇ ਹੋਏ ਉਹਨਾਂ ਨੂੰ ਸੇਕ ਚੱਕ ਕੇ ਗੱਡੀ ਤੇ ਪਾਇਆ ਹੋਰ ਇਹਨਾਂ ਨੂੰ ਕਿਆ ਮੇਰੇ ਫਾਦਰ ਨੂੰ ਕੁਛ ਨਾ ਕਰ ਮਨੂ ਜਿੰਨਾ ਮਾਰਨਾ ਮਾਰ ਲੋ ਮਗਰ ਮੇਰੇ ਫਾਦਰ ਨੂੰ ਨਾ ਕਰੋ ਕੁਛ ਮੇਰੇ ਹਸਬੰਦ ਨੇ ਗੱਡੀ ਤੇ ਬੈਠੇ ਹਰ ਜਿੰਦਗੀ ਤੇ ਉਹਨਾਂ ਨੂੰ ਬਾਕਸਿੰਗ ਮਾਰ ਰਿਆ ਸੀ ਜਿਹੜੀ ਵੀਡੀਓ ਤੁਸੀਂ ਦੇਖੀ ਹੋਣੀ ਉਸ ਬੰਦਾ ਗੱਡੀ 'ਚ ਬੈਠ ਕੇ ਉਸ ਤੋਂ ਹਰ ਜਿੰਦਗੀ ਤੇ ਉਹਨਾਂ ਨੂੰ ਬਾਕਸਿੰਗ ਮਾਰ ਰਿਹਾ ਉਸਨੂੰ ਗੱਡੀ ਤੋਂ ਬਾਹਰ ਤਰੀ ਕਿਆ ਤੁਸੀਂ ਉਹ ਵੀਡੀਓ ਦੇਖੀ ਸਾਰਿਆਂ ਨੇ ਫਲੋਸ਼ ਆਰਮੀ ਆਫਸਰ ਨੂੰ ਬਾਹਰ ਕੱਢਿਆ ਖੱਲੇ ਖੱਟਿਆ ਹੋਰ ਵਾਲੋ ਸਾੜ ਕੇ ਹੀ ਕੇਸ ਤੋਂ ਫੜ ਕੇ ਸਾਡੀ ਜਿਹੜੀ ਇੱਜ਼ਤ ਆ ਉਹ ਕੇਸ ਹੈ ਪੰਜਾਬ ਦੀ ਉਸ ਤੋਂ ਫੁਟੇਜ ਉਸ ਤੋਂ ਬਾਅਦ ਮੇਰਾ ਬੇਟਾ ਫੇਰ ਆਇਆ ਖੁੱਟ ਖਾਂਦੇ ਖਾਂਦੇ ਇਸੇ ਬੜੀ ਮੁਸ਼ਕਿਲ ਨਾਲ ਇਨਾਂ ਨੂੰ ਗੱਡੀ ਚ ਪਾਇਆ ਇਨਾਂ ਨੂੰ ਬੋਲਿਆ ਮੇਰੇ ਫਾਦਰ ਦਾ ਆਈ ਕਾਰਡ ਦੇ ਦਿਓ ਮੇਰੇ ਫਾਦਰ ਦਾ ਐ ਗਵਰਨਮੈਂਟ ਟੀਮਟੀ ਦੇ ਇਦਾਂ ਇਨਾਂ ਦਾ ਆਈ ਕਾਰਡ ਨਹੀਂ ਲੈ ਸਕਦੇ ਕਹਿੰਦਾ ਇਹ ਕਾਊਂਟਰ ਕਾਊਂਟਰ ਕਰਕੇ ਆਇਆ ਦੂਜਾ ਕਰ ਰਹੇ ਆ ਬਚ ਗਏ ਤੇ ਸਿਰੇ ਸਿਵਲ ਲਾਈਨ ਪੁਲਿਸ ਸਟੇਸ਼ਨ ਤੋਂ ਆ ਕੇ ਲੈ ਜਾਏ ਹੋ ਰਿਕਾਰਡਿੰਗਸ ਮੈਂ ਤੁਹਾਨੂੰ ਭੇਜ ਦਿੱਤੀ ਸੀ ਕਿ ਕਿਸੇ ਇਹਨਾਂ ਨੇ ਫੋਨ ਨਹੀਂ ਉਠਾਇਆ ਸਰੇ ਅਰਪਿਤ ਸ਼ੁਕਲਾ ਜੀ ਨੇ ਫੋਨ ਕੀਤਾ ਤੇ ਉਹਨਾਂ ਨੇ 5 ਮਿੰਟ ਬਾਅਦ ਕਾਲ ਕੀਤਾ ਮੇਰੇ ਹਸਬੰਦ ਨੇ ਉਹਨਾਂ ਨਾਲ ਗੱਲ ਕੀਤੀ ਬੋਲੇ ਐਸਐਸਪੀ ਸਾਹਿਬ ਮੈਂ ਕਰਨਾ ਲਾ ਮੈਂ ਇਦਾਂ ਦਾ ਪੋਸਟਡ ਆ ਮੇਰਾ ਇਦਾਂ ਆਈ ਕਾਰਡ ਤੁਸੀਂ ਲੈ ਲਿਆ ਔਰ ਇਹਨਾਂ ਨੇ ਸਟੈਚ ਕਰਕੇ ਔਰ ਮੇਰਾ ਫੋਨ ਲੈ ਕੇ ਐਂਡ ਆਈ ਨੀਡ ਮਾਈ ਆਈ ਕਾਰਡ ਦੈਟਸ ਮਾਈ ਫਰਸਟ ਥਿਸ ਥਿੰਗ ਬਾਕੀ ਟੇਕ ਡਿਸਪਲਿਨਰੀ ਐਕਸ਼ਨ ਹੀ ਪ੍ਰੋਮਿਸਡ ਹਿਮ ਸਰ ਆਈ ਐਮ ਸੌਰੀ ਇਟ ਵਿਲ ਬੀ ਡਨ ਮਗਰ ਉਸ ਤੋਂ ਬਾਅਦ ਦੀ ਕਹਾਣੀ ਤੇ ਉਸ ਤੋਂ ਬਾਅਦ ਸ਼ੁਰੂ ਹੋਈਏ ਮੇਰੇ ਹਸਬੰਦ ਨੂੰ ਰਾਤੀ 1 ਵਜੇ ਮ ਰਾਜੇਂਦਰ ਹਸਪੀਟਲ ਲੱਗੀਆਂ ਅਗਰ ਗੁਰਤੇਜ ਸਿੰਘ ਢਿੱਲੋ ਸਾਹਿਬ ਨਾ ਹੁੰਦੇ ਤੇ ਕੈਦ ਮੇਰਾ ਹਸਬੰਦ ਔਰ ਮੇਰਾ ਬੇਟਾ ਬੱਚੇ ਨਹੀਂ ਹੁੰਦੇ ਮੈਂ ਇਹਨਾਂ ਦਾ ਧੰਨਵਾਦ ਔਰ ਸਾਰਿਆਂ ਨੂੰ ਕਹਿੰਦੀ ਇਹਨਾਂ ਨੂੰ ਧੰਨਵਾਦ ਕਰੋ ਕਿਉਂਕਿ ਇਹਨਾਂ ਦੀ ਮਦਦ ਨਾਲ ਅਜ ਉਹ ਸਰ ਬਚੇ ਹੋਏ ਇਹਨਾਂ ਨੇ ਕੋਈ ਅਥਾਰਟੀ ਨਹੀਂ ਛੱਡੀ ਕੋਈ ਪੁਲਿਸ जिसन कॉल नहीं किया गया जी कि आर एन पुलिस जी आर एन पुलिस आर एन आर एन करते करते सवेरे छह बजे एक हथ हाँ टूटे हुए चोट वाले बंदे नीटमेंट देने चार घंटे तकलीफ में हत फ बैठे बट हां जेडी ड्यूटी ते एक लेडी डॉक्टर आई वॉन्ट टू थैंक हर बिकॉज शी ट्राइड हर बेस्ट टू वट एवर शी को टू कॉम ਉਸ ਤੋਂ ਬਾਅਦ ਜੀ ਮੈਂ ਐਸਐਸਪੀ ਸਾਹਿਬ ਨੂੰ 12 ਵਜੇ ਦਾ ਟਾਈਮ ਲੇਟਾ ਸੀ ਮੈਂ ਉਹਨਾਂ ਦੇ ਆਫਿਸ ਗਈ ਮੈਂ ਉਹਨਾਂ ਨੂੰ ਸਾਰੀ ਵੀਡੀਓਜ਼ ਦਿਖਾਈਆਂ ਜਿਹੜਾ ਉਹਨਿਸਤਾ ਵੀ ਦੱਸ ਗਿਆ ਰਾਤੀ ਮੈਂ ਆਪਣੇ ਹਸਬੰਦ ਨੂੰ 8 ਵਜੇ ਛੱਡ ਕੇ ਟਾਬੇ ਗਈ ਟਾਬਾ ਫੇਰ ਖੁੱਲ ਗਿਆ ਸੀਗਾ ਉੱਥੇ ਤੇ ਬੰਦ ਕਰਤਾ ਸੀ ਡੰਡੇ ਮਾਰ ਕੇ ਤੁਸੀਂ ਦੇਖਿਆ ਉਹਨਾਂ ਨੇ ਕਿ ਐਸੀ ਟਾਬਾ ਬੰਦ ਕਰਤੀ ਫਿਰ ਟਾਬਾ ਖੁੰਮਿਆ ਮੈਂ ਗਈ ਉੱਥੇ ਓਨਰ ਆਇਆ ਉਸਨੇ ਮੈਨੂੰ ਕਿਹਾ ਕਿ ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਦਿਖਾਂਦਾ ਉਸਨੇ ਮੈਨੂੰ ਕਿਹਾ ਉਹਨਾਂ ਦੀ ਕੋਈ ਗਲਤੀ ਨਹੀਂ ਸੀ ਐ ਪੁਲਿਸ ਵਾਲੇ ਦਾ ਰੋਸ ਦਾ ਕੰਮ ਹੈ ਪਰ ਉਸਨੇ ਮੈਨੂੰ ਕਿਹਾ ਕਿ ਇਹ ਚਾਰੋਂ ਅਫਸਰ ਤੇ ਮੈਡਮ ਇਸ ਏਰੀਆ ਦਾ ਇੰਚਾਰਜ ਵੀ ਨਹੀਂ ਹੈ। ਉਹ ਉਹ ਗੱਡੀਆਂ ਲੈ ਕੇ ਇੱਥੇ ਜਿਹੜਾ ਬੰਦਾ ਉਸ ਏਰੀਆ ਦਾ ਇੰਚਾਰਜ ਹੀ ਨਹੀਂ ਹੈ। ਤੂੰ ਕੌਣ ਹੋ ਲੈ ਗੱਡੀਆਂ ਹਟਾਉਣ ਵਾਲਾ ਔਰ ਤੂੰ ਕੌਣ ਹੋ ਦਾ ਮਾਰਕੁੱਟਾਈ ਕਰਨ ਵਾਲਾ? ਅਗਰ ਮੇਰੇ ਹਸਬੰਦ ਹੋਰ ਐ ਕੋਈ ਗਲਤ ਕਰੇ ਸੀ ਇਸ ਦੀ ਫੋਟੋ ਖੰਨਦੇ ਪੁਲਿਸ ਸਟੇਸ਼ਨ ਲੈ ਕੇ ਜਾਂਦੇ। ਉਹਨਾਂ ਨੂੰ ਸਜ਼ਾ ਦਿੰਦੇ ਮੈਂ ਨਾਲ ਮਿਲ ਕੇ ਸਜ਼ਾ ਦੇ ਦਿੰਦੀ। ਮੈਂ ਫੌਜੀ ਦੀ ਵਾਈਫ ਹਾਂ। ਅਗਰ ਮੇਰਾ ਹਸਬੰਦ ਔਰ ਬੇਟਾ ਗਲਤ ਪੋਚਿਆ ਹੁਣ ਕਾਰਵਾਈ ਸ਼ੁਰੂ ਹੋ ਰਹੀ ਹੈ ਉੱਪਰ ਤੱਕ ਕੀ ਕਰਨਲ ਕੋਪਤੇ ਤੇ ਇਹਨਾਂ ਨੂੰ ਕਬਰਾਟ ਹੋ ਗਈ ਜਦੋਂ ਕਬਰਾਟ ਹੋ ਗਈ ਤੇ ਉਥੇ ਇਹਨਾਂ ਨੇ ਆਪਣਾ ਬਹੁਤ ਕੋਸ਼ਿਸ਼ ਕੀਤੀ ਕਿ ਕੋਈ ਕਾਰਤ ਮਤਲਬ ਟੰਪਰਮਾਈਜ਼ ਹੋ ਜਾਏ ਸਵੇਰੇ ਜਾ ਕੇ ਐਸਐਸ ਬੀਐਸਪੀ ਸਟਾਫ ਨਾਲ ਉਹ ਮੇਰੇ ਹਸਬੰਡ ਦਾ ਆਈ ਕਾਰਡ ਹੋਰ ਮੋਬਾਈਲ ਲੈ ਕੇ ਆਂਦੇ ਫਿਰ ਸਟੇਟਮੈਂਟ ਲੈ ਕੇ ਜਾਂਦੇ ਜੀ ਮੈਡਮ 10 ਮਿੰਟ ਸਾਡੀ ਗੱਲ ਸੁਣ ਲੋ ਬੈਠ ਕੇ ਬਾਦ ਨ ਜਾ ਕੇ ਇੰਸਪੈਕਟਰ ਸਮਿੰਦਰ ਸਿੰਘ ਬੇਸ਼ਰਮ ਆਦਮੀ ਤੂੰ ਕਿਆ ਰਿਆ ਮਾਨੂੰ ਕੰਪਰੋਮਾਈਜ਼ ਕਰਨ ਮੈ ਤੇ ਤਨ ਪਛਾਨਿਆ ਵੀ ਨਹੀਂ ਸੀ ਮੰਤੇ ਪਤਾ ਵੀ ਨਹੀਂ ਸੀ ਉਸ ਤੋਂ ਬਾਦ ਅਸੀਂ ਬੈਠਿਆ ਮੈਂ ਬੈਠੀ ਹਾਂ ਉਧਰ ਮੈਂ ਬੀਐਸਪੀ ਸਾਹਿਬ ਨੂੰ ਕਹਿੰਦੇ ਜੀ ਮਾਡਲ ਟਾਊਨ नहीं, पहले राजुद्रा हॉस्पिटल ऑफिस है पुलिस चौकी उठे डीएसपी सतनाम कह मैडम करना की है मैं एफ आई आर करो सीधी गल जेल से पाओ बाद देखेंगे एफ आई आर करके जेल पाओ। सर ठीक होके आके पहचान ग्रवाई ती इन गलती हो गई है बहुत वीडी अन्दे माफ कर दो जी इना कैरियर खत्म हो जाएगा सा थू हो जाएगी क्योंकि सवेरे डीआई जी साहब ने इना दस लख ਨਾਮ ਦਿੱਤਾ ਹੋਰ ਇਹਨਾਂ ਨੂੰ ਪ੍ਰੋਮੋਸ਼ਨਾਂ ਦਿੱਤੀਆਂ ਨਾ ਤਾਂ ਸਾਰੇ ਬਰਬਾਦ ਹੋ ਜਾਣਗੇ ਮੈਂ ਕਿਹਾ ਜਗੂ ਇੱਕ ਫੌਜੀ ਨੂੰ ਕੁੱਟਰੇ ਸੀ ਅਦੋਂ ਉਹਨਾਂ ਨੂੰ ਯਾਦ ਨਹੀਂ ਆਇਆ ਉਹ ਅਹੰਕਾਰ ਸੀ ਐਨਕਾਉਂਟਰ ਦਾ ਜੋ ਇਹਨਾਂ ਨੇ ਮੇਰੇ ਹਸਬੰਦ ਔਰ ਜਨਤਾ ਤੇ ਕੱਟਿਆ ਉਹ ਅਹੰਕਾਰ ਸੀਗਾ ਕਿਉਂਕਿ ਉਹ ਐਨਕਾਉਂਟਰ ਕਿੰਨਾ ਸੱਚਾ ਕਿੰਨਾ ਝੂਠ ਹੋ ਤੇ ਸਾਰੀ ਜਨਤਾ ਹੀ ਜਾਣਦੀ ਹੈ ਮੈਨੂੰ ਬੋਲਣ ਦੀ ਲੋੜ ਨਹੀਂ ਹੈ ਉਸ ਤੋਂ ਬਾਅਦ ਮੈਨੂੰ ਪੂਰਾ ਦਿਨ ਪ੍ਰੈਸ਼ਰਾਈਜ਼ ਕੀਤਾ ਗਿਆ ਮੈਂ ਪੀਐਸਪੀ ਐਸਐਸਪੀ ਨਾਨਕਪੁਰ 12 ਵਜੇ ਗਈਆਂ ਮੈਂ ਪੂਰਾ ਦੱਸਿਆ ਮੈਂ ਜਿਹੜੇ ਰਿਕਾਰਡਿੰਗਸ ਬਣਾਈ ਸੀ ਉਹ ਵੀ ਦੱਸੀ ਕਹਿੰਦੇ ਜੀ ਮੈਂ ਦੱਸਦਾ ਆਈ ਵਿਲ lets you know ਹੋ ਜਾਏਗੀ ਫਾਈਲ ਤੁਸੀਂ ਜਾ ਬੈਠੇ Un um animal even